ਗੁਰੂ ਨਾਨਕ ਦੇਵ ਜੀ ਦੇ ਪੁਰਬ ਨੂੰ ਮਨਾਉਂਦੇ ਹੋਏ ਸਾਰੀ ਸੰਗਤ ਨੇ ਬੜੇ ਉਤਸ਼ਾਹ ਨਾਲ ਉਤਸ਼ਾਹ ਨਾਲ ਇਹ ਪ੍ਰੋਗਰਾਮ ਬੜੇ ਉਤਸ਼ਾਹ ਨਾਲ ਨਗਰ ਕੀਰਤਨ 'ਚ ਹਾਜ਼ਰੀਆਂ ਭਰੀਆਂ। ਸਾਰੀ ਸੰਗਤ 'ਚ ਬੜਾ ਉਤਸ਼ਾਹ ਹੈਗਾ।
ਪੰਥਕ ਝਾਕੀਆਂ ਦੇ ਨਾਲ, ਫੁੱਲਾਂ ਦੇ ਨਾਲ ਸਜੀਆਂ ਹੋਈਆਂ ਸਜੀ ਹੋਈ ਪਾਲਕੀ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ ਤੁਹਾਨੂੰ ਲਾਈਵ। ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿਸ ਤਰੀਕੇ ਜਿਹੜੇ ਨਿਹੰਗ ਸਿੰਘ ਨੇ, ਗੁਰੂ ਦੀਆਂ ਲਾਡਲੀ ਫੌਜਾਂ ਨੇ ਗੱਤਕੇ ਦੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੀ ਹੈ।
ਬਹੁਤ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਗੁਰੂ ਦੇ ਲੰਗਰ ਟੁੱਟ ਵਰਤਾਏ ਜਾ ਰਹੇ ਹਨ। ਪੰਜ ਤਰੀਕ ਸਵੇਰੇ ਅਤੇ ਸ਼ਾਮ ਗੁਰਦੁਆਰਾ ਸਾਹਿਬ ਵਿਖੇ ਵਿਸ਼ੇਸ਼ ਤੌਰ ਦੇ ਉੱਤੇ ਸਮਾਗਮ ਕਰਵਾਏ ਜਾਣਗੇ, ਜਿਸ ਦੇ ਵਿੱਚ ਹਜ਼ੂਰੀ ਰਾਗੀ ਜਥੇ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਅਤੇ ਹੋਰ ਪਾਸੋਂ ਕੀਰਤਨ ਕਰਨਗੇ।
ਸਭ ਤੋਂ ਸੋਹਣੀ ਚੀਜ਼ ਕੀ ਲੱਗ ਰਹੀ ਹੈ ਤੁਹਾਨੂੰ?
ਸ਼ਬਦ ਬਾਣੀ ਜਿਹੜੀ ਦਿਲ ਨਾਲ ਜੁੜਦੀ ਹੈ।
ਜੀ, ਨਾਲ ਦੀ ਨਾਲ ਸੇਵਾ ਵੀ ਚੱਲ ਰਹੀ ਹੈ ਨਿਰੰਤਰ।
ਹਾਂਜੀ ਹਾਂਜੀ, ਨਾਲ ਸੇਵਾ ਚੱਲਦੀ ਪਈ ਹੈ।
ਗੁਰੂ ਜੀ ਦੇ ਮਹਾਨ ਉਪਦੇਸ਼ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਨੂੰ ਦ੍ਰਿੜ ਕਰਦਾ ਕਰਾਂਦਾ ਹੋਏ ਸਾਰੇ ਹੀ ਬੀਆਰਐਸ ਨਗਰ, ਭਾਈ ਰਣਧੀਰ ਸਿੰਘ ਨਗਰ ਇਲਾਕੇ ਦੇ ਵਿੱਚ ਹੁੰਦਾ ਹੋਇਆ ਆਇਆ ਹੈ। ਸੰਗਤਾਂ ਨੇ ਚਰਨ ਪਰਸੇ, ਸੰਗਤਾਂ ਦੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਪੰਜ ਪਿਆਰੇ ਘੋੜੇ ਤੇ ਤੇ ਪੈਦਲ ਸੰਗਤਾਂ ਦੀ ਰਹਿਨੁਮਾਈ ਕਰ ਰਹੇ ਨੇ। ਸਿਰਫ ਗੁਰੂ ਨਾਨਕ ਪਾਤਸ਼ਾਹ ਦੇ ਇਸ ਪ੍ਰਕਾਸ਼ ਪੁਰਬ ਮਨਾਏ ਸਾਡੇ ਲਈ ਤਦ ਹੀ ਸਫਲੇ ਹੋ ਸਕਦੇ ਨੇ ਜਦ ਅਸੀਂ ਪੂਰੀ ਕਾਇਨਾਤ ਨੂੰ ਇੱਕ ਮੰਨ ਕੇ ਔਰ ਉਸ ਅਕਾਲ ਪੁਰਖ ਦੀ ਉਸਤਤ ਵਿੱਚ ਜੁੜਾਂਗੇ।
ਬਹੁਤ ਹੀ ਸੋਹਣੀ ਜਿਹੜੀ ਹੈ ਤਸਵੀਰ ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਮੌਕੇ ਦੇਖਣ ਨੂੰ ਮਿਲ ਰਹੀ ਹੈ। ਫੁੱਲਾਂ ਦੇ ਨਾਲ ਸਜੀ ਹੋਈ ਪਾਲਕੀ ਸਾਹਿਬ ਜੀ ਦੇ ਦਰਸ਼ਨ ਤੁਸੀਂ ਲਾਈਵ ਕਰ ਰਹੇ ਹੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ ਇਸ ਵੇਲੇ ਮੌਜੂਦ ਹਾਂ ਬੀਆਰਐਸ ਨਗਰ ਦੇ ਵਿੱਚ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਮਹਾਨ ਨਗਰ ਕੀਰਤਨ ਬੀਆਰਐਸ ਨਗਰ ਦੇ ਵਿੱਚ ਨਿਕਲਿਆ ਹੋਇਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੁੰਦਰ ਝਾਕੀਆਂ, ਪੰਥਕ ਝਾਕੀਆਂ ਦੇ ਨਾਲ, ਫੁੱਲਾਂ ਦੇ ਨਾਲ ਸਜੀਆਂ ਹੋਈਆਂ ਸਜੀ ਹੋਈ ਪਾਲਕੀ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ ਤੁਹਾਨੂੰ ਲਾਈਵ। ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿਸ ਤਰੀਕੇ ਜਿਹੜੇ ਨਿਹੰਗ ਸਿੰਘ ਨੇ, ਗੁਰੂ ਦੀਆਂ ਲਾਡਲੀ ਫੌਜਾਂ ਨੇ ਗੱਤਕੇ ਦੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੀਆਂ ਤੇ ਨਾਲ ਹੀ ਗੁਰਬਾਣੀ ਦੇ ਸੁਰਾਂ ਦੇ ਨਾਲ ਬਿਲਕੁਲ ਸਾਰੀਆਂ ਗਲੀਆਂ ਗੂੰਜ ਰਹੀਆਂ ਨੇ। ਬਹੁਤ ਹੀ ਖੁਸ਼ੀ ਦਾ ਜਿਹੜਾ ਹੈ ਮੌਕਾ ਹੈ। ਸਾਧ ਸੰਗਤ ਜੀ, ਲਗਾਤਾਰ ਤੁਹਾਡੇ ਨਾਲ ਲਾਈਵ ਤਸਵੀਰਾਂ ਅਸੀਂ ਸਾਂਝੀ ਕਰ ਰਹੇ ਹਾਂ। ਪਾਲਕੀ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ, ਫੁੱਲਾਂ ਦੇ ਨਾਲ ਬਿਲਕੁਲ ਪਾਲਕੀ ਸਾਹਿਬ ਸਜੀ ਹੋਈ ਹੈ ਤੇ ਨਾਲ ਹੀ ਜਿਹੜੇ ਰਾਗੀ ਸਿੰਘ ਨੇ ਕੀਰਤਨ ਕਰ ਰਹੇ ਨੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦਾ ਆਗਮਨ ਪੁਰਬ ਗੁਰਦੁਆਰਾ ਈ ਬਲਾਕ ਭਾਈ ਰਣਧੀਰ ਸਿੰਘ ਨਗਰ ਤੋਂ ਜੋ ਕਿ ਚੱਲ ਰਿਹਾ ਹੈ, ਸਾਢੇ ਬਾਰਾਂ ਵਜੇ ਦੇ ਕਰੀਬ ਚੱਲ ਰਿਹਾ ਹੈ, ਜਿਸ ਦੇ ਵਿੱਚ ਸਮੂਹ ਸੰਗਤਾਂ ਸ਼ਮੂਲੀਅਤ ਕਰ ਰਹੀਆਂ ਹਨ, ਜਿਸ ਦੇ ਵਿੱਚ ਗੱਤਕਾ ਪਾਰਟੀਆਂ ਅਤੇ ਸ਼ਬਦੀ ਜਥੇ ਸਮੂਹ ਜਥਾ ਕਰਦੇ ਹੋਏ ਆਨੰਦ ਪ੍ਰਾਪਤ ਕਰ ਰਹੀਆਂ ਹਨ। ਸਮੂਹ ਸੰਗਤਾਂ ਦੇ ਵੱਲੋਂ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਗੁਰੂ ਦੇ ਲੰਗਰ ਟੁੱਟ ਵਰਤਾਏ ਜਾ ਰਹੇ ਹਨ। ਪੰਜ ਤਰੀਕ ਸਵੇਰੇ ਅਤੇ ਸ਼ਾਮ ਗੁਰਦੁਆਰਾ ਸਾਹਿਬ ਵਿਖੇ ਵਿਸ਼ੇਸ਼ ਤੌਰ ਦੇ ਉੱਤੇ ਸਮਾਗਮ ਕਰਵਾਏ ਜਾਣਗੇ, ਜਿਸ ਦੇ ਵਿੱਚ ਹਜ਼ੂਰੀ ਰਾਗੀ ਜਥੇ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਅਤੇ ਹੋਰ ਪਾਸੋਂ ਕੀਰਤਨ ਕਰਨਗੇ। ਸਮੂਹ ਸੰਗਤਾਂ ਦੇ ਵਿੱਚ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਛਤਰ ਛਾਇਆ ਦੇ ਹੇਠ ਇਹ ਜੋ ਗੁਰਪੁਰਬ ਹੈ, ਬਹੁਤ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜੀ।
ਜੀ ਬਾਪੂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਮਹਾਨ ਨਗਰ ਕੀਰਤਨ ਗੁਰੂ ਜੀ ਦੇ ਮਹਾਨ ਉਪਦੇਸ਼ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਨੂੰ ਦ੍ਰਿੜ ਕਰਦਾ ਕਰਾਂਦਾ ਹੋਏ ਸਾਰੇ ਹੀ ਬੀਆਰਐਸ ਨਗਰ, ਭਾਈ ਰਣਧੀਰ ਸਿੰਘ ਨਗਰ ਇਲਾਕੇ ਦੇ ਵਿੱਚ ਹੁੰਦਾ ਹੋਇਆ ਆਇਆ ਹੈ। ਸੰਗਤਾਂ ਨੇ ਚਰਨ ਪਰਸੇ, ਸੰਗਤਾਂ ਦੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਪੰਜ ਪਿਆਰੇ ਘੋੜੇ ਤੇ ਤੇ ਪੈਦਲ ਸੰਗਤਾਂ ਦੀ ਰਹਿਨੁਮਾਈ ਕਰ ਰਹੇ ਨੇ। ਸਿਰਫ ਗੁਰੂ ਨਾਨਕ ਪਾਤਸ਼ਾਹ ਦੇ ਇਸ ਪ੍ਰਕਾਸ਼ ਪੁਰਬ ਮਨਾਏ ਸਾਡੇ ਲਈ ਤਦ ਹੀ ਸਫਲੇ ਹੋ ਸਕਦੇ ਨੇ ਜਦ ਅਸੀਂ ਪੂਰੀ ਕਾਇਨਾਤ ਨੂੰ ਇੱਕ ਮੰਨ ਕੇ ਔਰ ਉਸ ਅਕਾਲ ਪੁਰਖ ਦੀ ਉਸਤਤ ਵਿੱਚ ਜੁੜਾਂਗੇ, ਸਾਰਿਆਂ ਨੂੰ ਸਰਬ ਸਾਂਝੀ ਵਾਲਤਾ ਦਾ ਉਪਦੇਸ਼ ਦਿੰਦੇ ਹੋਏ, ਸੇਵਾ ਕਰਦੇ ਹੋਏ, ਸਿਮਰਨ ਕਰਦੇ ਹੋਏ ਸਾਰਿਆਂ ਨੂੰ ਆਪਣੀ ਗਲਵੱਕੜੀ ਚ ਲਵਾਂਗੇ, ਊਚ ਨੀਚ ਦਾ ਭੇਦ ਮਿਟਾਵਾਂਗੇ। ਧੰਨ ਨਾਨਕ ਤੇਰੀ ਵੱਡੀ ਕਮਾਈ। ਗੁਰੂ ਨਾਨਕ ਪਾਤਸ਼ਾਹ ਨੇ ਇਸ ਦੁਨੀਆ ਵਿੱਚ ਆ ਕੇ ਕ੍ਰਾਂਤੀਕਾਰੀ ਸੋਚ ਜੋ ਅੱਗੇ ਲੈ ਕੇ ਆਏ ਨੇ ਔਰ ਸਭ ਤੋਂ ਵੱਡੀ ਗੱਲ ਸੱਚਿਆਰ ਮਨੁੱਖ ਬਣਨ ਦੀ ਜੋ ਗੱਲ ਕੀਤੀ ਹੈ, ਸੱਚ ਬੋਲਣ ਦੀ ਜੁਰਤ ਦੀ ਜੋ ਗੱਲ ਕੀਤੀ ਹੈ, ਇਹ ਸਾਡੇ ਲਈ ਇੱਕ ਬਹੁਤ ਵੱਡਾ ਉਪਦੇਸ਼ ਹੈ, ਕਿਉਂਕਿ ਅਸੀਂ ਸਮਾਜ ਵਿੱਚ ਵਿਚਰਦੇ ਹੋਏ ਕਈ ਵਾਰ ਅਸੀਂ ਆਪਣੇ ਫਾਇਦੇ ਲਈ ਹੋਰ ਦੂਜਿਆਂ ਦੀ ਇੱਜ਼ਤ ਰੱਖਣ ਲਈ ਜਿਹੜੀ ਕਿ ਗਲਤ ਕੰਮ ਕਰ ਰਹੇ ਹੁੰਦੇ ਹੈ, ਉਹਨਾਂ ਨੂੰ ਅਸੀਂ ਪਰਦੇ ਪਾ ਦਿੰਦੇ ਹਾਂ। ਲੇਕਿਨ ਨਹੀਂ, ਸੱਚ ਬੋਲੀਏ, ਸੱਚ ਦਾ ਸਾਥ ਦਈਏ, ਗੁਰੂ ਨਾਨਕ ਪਾਤਸ਼ਾਹ ਦੇ ਉਪਦੇਸ਼ ਦੇ ਉੱਤੇ ਚੱਲਦੇ ਹੋਏ ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰੀਏ। ਸਾਰਿਆਂ ਨੂੰ ਇੱਕ ਵਾਰ ਫਿਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਘੋੜੇ ਦੇ ਉੱਤੇ ਪੰਜ ਪਿਆਰੇ ਜਿਹੜੇ ਨੇ ਅ, ਅਗਵਾਈ ਕਰ ਰਹੇ ਨੇ ਨਗਰ ਕੀਰਤਨ ਦੀ। ਬਹੁਤ ਸੋਹਣੀ ਤਸਵੀਰ ਜਿਹੜੀ ਹੈ ਬੀਆਰਐਸ ਨਗਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਮਹਾਨ ਨਗਰ ਕੀਰਤਨ ਹੈ ਜਿਹਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ ਤੇ ਗੁਰਬਾਣੀ ਦੇ ਸੁਰਾਂ ਦੇ ਨਾਲ ਬਿਲਕੁਲ ਅੱਜ ਅ, ਜਿਹੜੀ ਇਹ- ਇਹ ਬੀਆਰਐਸ ਨਗਰ ਦੀ ਧਰਤੀ ਜਿਹੜੀ ਹੈ ਬਹੁਤ ਹੀ ਜ਼ਿਆਦਾ ਪਾਵਨ ਹੋ ਚੁੱਕੀ ਹੈ। ਸੰਗਤ ਦੂਰੋਂ ਦੂਰੋਂ ਜਿਹੜਾ ਹੈ ਇਸ ਅ, ਕੀਰਤਨ ਦੇ ਵਿੱਚ ਸ਼ਾ- ਸ਼ਾਮਿਲ ਹੋਣ ਦੇ ਲਈ ਪਹੁੰਚੀ ਹੈ। ਕੀ ਕੁਝ ਉਹਨਾਂ ਦੇ ਮਨ ਦੇ ਭਾਵ ਨੇ, ਉਹ ਤੁਹਾਡੇ ਨਾਲ ਨਾਲ ਦੀ ਨਾਲ ਅਸੀਂ ਸਾਂਝੇ ਕਰ ਰਹੇ ਹਾਂ। ਸੇਵਾ ਸੇਵਾ ਲਗਾਤਾਰ ਨਿਰੰਤਰ ਜਿਹੜੀ ਹੈ ਜਾਰੀ ਹੈ। ਬਹੁਤ ਹੀ ਸੋਹਣੀ ਤਸਵੀਰ ਬਿਆਸ ਨਗਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਦੇਖ ਸਕਦੇ ਹੋ ਕਿੰਨਾ ਕੁ ਸੰਗਤਾਂ ਦੇ ਵਿੱਚ ਉਤਸ਼ਾਹ ਹੈ ਤੇ ਕਿੰਨਾ ਕੁ ਲੋਕ ਖੁਸ਼ ਨਜ਼ਰ ਆ ਰਹੇ ਨੇ। ਬਹੁਤ ਹੀ ਸੋਹਣੀ ਤਸਵੀਰ ਦੇਖ ਸਕਦੇ ਹੋ। ਅੱਗੇ ਪੰਜ ਪਿਆਰੇ ਘੋੜੇ ਦੇ ਉੱਤੇ ਕੀਰਤਨ ਦੀ ਅਗਵਾਈ ਕਰ ਰਹੇ ਨੇ ਤੇ ਪਿੱਛੇ ਦੇਖ ਸਕਦੇ ਹੋ ਬਹੁਤ ਹੀ ਫੁੱਲਾਂ ਦੇ ਨਾਲ ਸਜੀ ਹੋਈ ਪਾਲਕੀ ਸਾਹਿਬ, ਜਿਨ੍ਹਾਂ ਦੇ ਦਰਸ਼ਨਾਂ ਦੇ ਲਈ ਸੰਗਤ ਪਹੁੰਚ ਰਹੀ ਹੈ। ਅੱਜ ਪੂਰੀ ਬੀਆਰਐਸ ਨਗਰ ਦੀ ਧਰਤੀ ਪਾਵਨ ਹੋ ਚੁੱਕੀ ਹੈ। ਗੁਰਬਾਣੀ ਕੀਰਤਨ ਨਿਰੰਤਰ ਜਾਰੀ ਹੈ। ਹਰ ਕੋਈ ਖੁਸ਼ ਨਜ਼ਰ ਆ ਰਿਹਾ ਹੈ, ਵਾਹਿਗੁਰੂ ਜੀ ਦਾ ਸਿਮਰਨ ਕਰ ਰਿਹਾ ਹੈ ਤੇ ਸਾਰੀਆਂ ਦੀ ਅੱਖਾਂ ਖੁਸ਼ੀ ਦੇ ਨਾਲ ਭਰੀਆਂ ਹੋਈਆਂ ਨੇ। ਸੋ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਹੁਤ ਸੋਹਣੀ ਸੇਵਾ ਨਿਭਾ ਰਹੇ ਹੋ।
ਹਾਂਜੀ।
ਕੀਰਤਨ ਦੇ ਵਿੱਚ ਸਭ ਤੋਂ ਸੋਹਣੀ ਚੀਜ਼ ਕੀ ਲੱਗ ਰਹੀ ਹੈ ਤੁਹਾਨੂੰ?
ਸ਼ਬਦ ਬਾਣੀ ਜਿਹੜੀ ਦਿਲ ਨਾਲ ਜੁੜਦੀ ਹੈ।
ਜੀ, ਨਾਲ ਦੀ ਨਾਲ ਸੇਵਾ ਵੀ ਚੱਲ ਰਹੀ ਹੈ ਨਿਰੰਤਰ।
ਹਾਂਜੀ ਹਾਂਜੀ, ਨਾਲ ਸੇਵਾ ਚੱਲਦੀ ਪਈ ਹੈ।
ਹਰ ਸਾਲ ਐਵੇਂ ਹੀ ਸੇਵਾ ਨਿਭਾਉਂਦੇ ਹੋ?
ਹਾਂਜੀ।
ਸੋ ਕੀਰਤਨ ਬੀਆਰਐਸ ਨਗਰ ਸਰਾਭਾ ਨਗਰ ਪੁਲਿਸ ਸਟੇਸ਼ਨ ਦੇ ਕੋਲ ਪਹੁੰਚ ਚੁੱਕਿਆ ਹੈ ਤੇ ਬਹੁਤ ਹੀ ਸੋਹਣੀ ਤਸਵੀਰ, ਨਾਲ ਦੀ ਨਾਲ ਸੇਵਾ ਨਿਭਾਉਂਦੇ ਹੋਏ ਮੁਲਾਜ਼ਮ ਵੀ ਸਾਡੇ ਨਾਲ ਨੇ। ਕੀ ਭਾਵ ਹੈ ਹੁਣ ਇਸ ਵੇਲੇ ਦਿਲ ਦੇ ਵਿੱਚ?
ਇਹ ਸਭ ਤੋਂ ਵੱਡੇ ਸ਼ਹਿਨਸ਼ਾਹ ਨੇ, ਬਾਦਸ਼ਾਹ ਦੇ ਬਾਦਸ਼ਾਹ ਨੇ। ਉਹਨਾਂ ਦਾ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇਹ ਨਗਰ ਕੀਰਤਨ ਹੋ ਰਿਹਾ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮਾਤਾ ਜੀ, ਕਿੰਨੇ ਕੁ ਉਤਸ਼ਾਹ ਤੇ ਕਿੰਨੇ ਕੁ ਭਗਤੀ ਇਸ ਵੇਲੇ ਅ, ਸੰਗਤ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਮਿਲੀ ਹੈ ਸਾਨੂੰ ਗੁਰਪੁਰਬ ਦੀ, ਬਹੁਤ ਬਹੁਤ ਖੁਸ਼ੀ ਹੈ ਸਾਨੂੰ।
ਜੀ, ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੇ ਪੁਰਬ ਨੂੰ ਮਨਾਉਂਦੇ ਹੋਏ ਸਾਰੀ ਸੰਗਤ ਨੇ ਬੜੇ ਉਤਸ਼ਾਹ ਨਾਲ ਉਤਸ਼ਾਹ ਨਾਲ ਇਹ ਪ੍ਰੋਗਰਾਮ ਬੜੇ ਉਤਸ਼ਾਹ ਨਾਲ ਨਗਰ ਕੀਰਤਨ ਚ ਹਾਜ਼ਰੀਆਂ ਭਰੀਆਂ ਹੈ। ਸਾਰੀ ਸੰਗਤ 'ਚ ਬੜਾ ਉਤਸ਼ਾਹ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਤਸਵੀਰਾਂ ਸੀ ਤਸਵੀਰਾਂ ਸੀਗੀਆਂ ਬੀਆਰਐਸ ਨਗਰ ਦੀਆਂ, ਜਿੱਥੇ ਮਹਾਨ ਕੀਰਤਨ ਨਗਰ ਕੀਰਤਨ ਜਿਹੜਾ ਹੈ ਦੇਖਣ ਨੂੰ ਮਿਲਿਆ ਤੇ ਜੇ ਭਗਤਾਂ ਦੇ ਵਿੱਚ ਤੇ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਜਿਹੜੀ ਹੈ ਤਸਵੀਰ ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਮੌਕੇ ਦੇਖਣ ਨੂੰ ਮਿਲ ਰਹੀ ਹੈ। ਫੁੱਲਾਂ ਦੇ ਨਾਲ ਸਜੀ ਹੋਈ ਪਾਲਕੀ ਸਾਹਿਬ ਜੀ ਦੇ ਦਰਸ਼ਨ ਤੁਸੀਂ ਲਾਈਵ ਕਰ ਰਹੇ ਹੋ Ludhiana Live ਚੈਨਲ ਦੇ ਮਾਧਿਅਮ ਦੇ ਨਾਲ ਤੇ ਹਰ ਕੋਈ ਭਗਤੀ ਰਸ ਦੇ ਵਿੱਚ ਡੁੱਬਿਆ ਹੋਇਆ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਵੋ, ਜੋ ਲੋਕ ਕੀਰਤਨ ਦਾ ਹਿੱਸਾ ਨਹੀਂ ਬਣ ਪਾਏ ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਵੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਬੋਲੋਗੇ ਗੁਰੂ ਨਾਨਕ ਸਾਹਿਬ? ਐਂਡਿੰਗ ਕਰਾ ਯਾਰ, ਭੇਜ ਦੇ। ਹਾਂ, ਐਂਡਿੰਗ।
ਬਾਈਟ ਬਾਈਟ ਦਵੋਗੇ? ਬਾਈਟ ਲਵਾਂ?
ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ। ਜ਼ਮਾਨਾ ਕਰ ਪਿਆਰੇ, ਜ਼ਮਾਨਾ ਕਰ ਪਿਆਰੇ।
ਹਾਂ।
ਕੋਈ ਓਠ ਨੀਲ ਕੋਈ ਸੁਫੇਦ, ਕੋਈ ਓਠ ਨੀਲ ਕੋਈ ਸੁਫੇਦ, ਕੋਈ ਸੁਫੇਦ ਕੋਈ ਸੁਫੇਦ, ਕਾਰਨ ਕਰਨ ਕਰੀ।
ਫੁੱਲਾਂ ਦੇ ਨਾਲ ਸੰਗਤਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਸੇਵਾ ਵੀਰ ਵੱਲੋਂ ਨਿਭਾਈ ਜਾ ਰਹੀ ਹੈ। ਜਿੱਥੇ ਵੀ ਕੀਰਤਨ ਪਹੁੰਚ ਰਿਹਾ ਹੈ, ਹਰ ਕੋਈ ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਅ, ਜਿਹੜਾ ਹੈ ਦਰਸ਼ਨ ਕਰ ਰਹੇ ਨੇ। ਤੇ ਮਾਤਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਜੀ ਕੀ ਫਤਿਹ।
ਹਰ ਸਾਲ ਹਿੱਸਾ ਬਣਦੇ ਹੋ ਕੀਰਤਨ ਦਾ?
ਹਾਂਜੀ।
ਕੀ ਭਾਵ ਹੈ ਦਿਲ ਦੇ ਵਿੱਚ?
ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਨਗਰ ਕੀਰਤਨ ਸ਼ੋਭਾ ਯਾਤਰਾ ਨਿਕਾਲਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਧਰੋਂ अपना नगर कीर्तन का अभी तो जस्ट पहुंचे ही है, करके भेजते हैं। नहीं, तीसरी पे जा रहे थे, आपने बीच में बोल दिया तो फिर वापस आना पड़ा।